ਬਾ ਜੀ ਤੁਸੀਂ ਅੱਜ ਜਿੱਥੇ ਬੰਦੀਆਂ ਅੱਜ ਫਿਰ ਇਕੱਠੀਆਂ ਜੇ ਆਪਾਂ ਗੱਲ ਕਰੀਏ ਮਾਂਜੋਗ ਅਦਾਲਤ ਦੇ ਕੋਲ ਉਹ ਹਦਾਇਤ ਦਿੱਤੀ ਕਿ ਪੰਜਾਬ ਸਰਕਾਰ ਨੂੰ ਟੋਲ ਖੋਲ੍ਹਣੀ ਤੇ 4 ਹਫ਼ਤੇ ਦਾ ਸਮਾਂ ਪੰਜਾਬ ਸਰਕਾਰ ਨੂੰ ਮੰਗਿਆ ਕਿ ਕਹਣਾ ਚਾਹੁੰਦੇ ਹਾਂ ਜਿੱਥੇ ਬੰਦੀਆਂ ਫਿਰ ਇਕੱਠੀਆਂ ਹੁੰਦੀਆਂ ਨੇ ਦੇਖੋ ਜੀ ਪੰਜਾਬ ਸਰਕਾਰ ਨੇ ਤੇ ਮੰਨ ਕੇ ਸਮਾਂ ਲਿਆ 4 ਹਫ਼ਤੇ ਦਾ ਤੇ 4 ਹਫ਼ਤੇ ਚ ਟੋਲ ਖੋਲ੍ਹ ਕੇ ਦੇਾਂਗੇ ਪਰ ਸਾਨੂੰ ਇਹ ਪਤਾ ਲੱਗਿਆ ਵੀ ਇਹ ਐਨਐਚਈ ਵਾਲੇ ਬਹੁਤੇ ਕਾਲੇ ਆਏ ਤੇ ਅੱਜ ਹੀ ਖੋਲਣ ਨੂੰ ਫਿਰਦੇ ਸੀ ਜਿੱਥੋਂ ਸਾਨੂੰ ਪਤਾ ਲੱਗਿਆ ਅਸੀਂ ਤਾਂ ਇਕੱਠੇ ਹੋਏ ਆ ਅਸੀਂ ਆਵਾਜ਼ ਦਿੱਤੀ ਤੁਸੀਂ মিডিਆ ਵਾਲੇ ਸਾਰੇ ਭਰਾਏ ਜੇ ਤੁਸੀਂ ਪਹਿਲਾਂ ਵੀ 16 ਤਰੀਕ ਤੋਂ ਸਾਡੇ ਨਾਲ ਰਹੇ ਜੀ ਤੁਹਾਡਾ ਸਾਰੇ মিডিਆ ਦਾ ਧੰਨਵਾਦ ਪਰ ਕਿਤੇ ਨਾ ਕਿਤੇ ਇਹ ਜਿਹੜੇ ਕਾਰਪੋਰੇਟ ਘਰਾਣੇ ਆ ਜਿਹੜੀਆਂ ਕੰਪਨੀਆਂ ਨੇ ਸੈਂਟਰ ਸਰਕਾਰ ਦੀਆਂ ਇਹ ਇਹ ਕਿਉਂ ਇਹ ਦੇਖਦੀਆਂ ਨੇ ਵੀ ਸਾਨੂੰ ਗੱਲਬਾਤ ਕਰਨ ਦੀ ਕੋਈ ਲੋੜ ਨਹੀਂ ਗਈ ਸਾਡੇ ਕੋਲੇ ਅਦਾਲਤਾਂ ਹੈਗੀਆਂ ਨੇ ਵੀ ਅਸੀਂ ਅਦਾਲਤ ਦੇ ਵਿੱਚ ਕੇਸ ਲਾਵਾਂਗੇ ਜੱਜ ਵੀ ਸਾਡੇ ਆ ਵਕੀਲ ਵੀ ਸਾਡੇ ਆ ਉੱਥੇ ਕਿਸੇ ਦੀ ਸੁਣਵਾਈ ਨਹੀਂ ਹੈਗੀ ਕੱਲ ਪੂਰੀ ਬੈਸ ਤੋਂ ਬਾਅਦ ਚ ਵੀ ਪਬਲਿਕ ਹਿੱਟ ਚ ਫੈਸਲਾ ਨਹੀਂ ਆਇਆ ਕਾਰਪੋਰੇਟ ਹੈ ਪਹਿ ਜਿਹੜਾ ਫੈਸਲਾ ਕਾਰਪੋਰੇਟ ਕਢਾਣ ਦੇ ਆ ਕੇ ਚਲੇ ਗਿਆ ਔਰ ਟੋਲ ਕੋਲਣ ਦੇ ਪਰ ਅਸੀਂ ਕਹਿੰਨੇ ਆਂ ਵੀ ਜਿੰਨਾ ਚਿਰ ਅਸੀਂ ਇੱਥੇ ਬੈਠੇ ਆਂ ਅਸੀਂ ਇਹ ਟੋਲ ਨਹੀਂ ਚਲਣ ਦਿਆਂਗੇ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਇਹ ਟੋਲ ਨਹੀਂ ਚੱਲੂਗਾ ਅਸੀਂ ਕਹਿੰਨੇ ਟੋਲ ਚਲਾਓ ਪਰ ਸਾਡੀਆਂ ਮੰਗਾਂ ਪੂਰੀਆਂ ਕਰੋ ਫਿਰ ਚਲਾ ਲਓ ਪ੍ਰਧਾਨ ਜੀ ਗੱਲ ਕਰੀ ਅਗਲੀ ਰੰਤ ਦੀ ਕੀ ਹੋएगी ਜੇ ਆਪਾਂ ਗੱਲ ਕਰੀ ਲੋਕਾਂ ਜਿਹੜਾ ਥੋੜਾ ਟੈਕਸ ਹੀ ਬਚਿਆ ਦੇਖੋ ਜਿੱਥੇ ਜਿੱਥੇ ਦੀ ਗੱਲ ਕਰਦੇ ਆ ਇਹ ਟੈਕਸ ਜਿਹੜਾ ਬਚਿਆ ਅਸੀਂ ਕਹਿੰਨੇ ਵੀ ਜਦੋਂ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿੰਨੇ ਦੇ ਰਹੇ ਆ ਚਾਹੇ ਉਹ ਪ੍ਰਾਈਵੇਟ ਦੇ ਰਹੇ ਆ ਚਾਹੇ ਉਹ ਸਰਕਾਰ ਦੇ ਪੱਖੋਂ ਪ੍ਰਾਪਰਟੀ ਟੈਕਸ ਆ ਦੂਜੇ ਤੀਜੇ ਜਿੰਨੇ 64 ਤਰ੍ਹਾਂ ਦਾ ਟੈਕਸ ਦੇ ਕੇ ਆਈ ਸਰਕਾਰ ਨੂੰ 20 ਲੱਖ ਕਰੋੜ ਰੁਪਈਆ ਸਾਲ ਦਾ ਇਕੱਠਾ ਕਰਕੇ ਦੇਨੇ ਸਾਡਾ ਪੈਸਾ ਜਾ ਕਿੱਥੇ ਰਿਹਾ ਸਾਡੇ ਪੈਸੇ ਦਾ ਨਹੀਂ ਸਾਨੂੰ ਪਤਾ ਲੱਗ ਰਿਹਾ ਵੀ ਉਹ ਪੈਸਾ ਇੰਨਾ ਜਿਹੜਾ ਇਹ ਜਾਂਦਾ ਕਿੱਥੇ ਆ ਔਰ ਇਹਨਾਂ ਦੇ ਮੰਤਰੀਆਂ ਦੇ ਜਵਾਕ ਸਾਡੇ ਪੈਸਿਆਂ ਤੇ ਐਸ਼ ਕਰਦੇ ਅਸੀਂ ਮਰ ਮਰ ਕੇ ਪੈਸਾ ਕਮਾਉਨੇ ਆ ਕੋਈ ਹਾਲ ਵਾਹਦਾ ਕੋਈ ਖੇਤੀ ਚ ਕੰਮ ਕਰਦਾ ਕੋਈ ਮਜ਼ਦੂਰੀ ਕਰਦਾ ਕੋਈ ਡਰਾਈਵਰੀ ਕਰਦਾ ਛੜਕਾਂ ਤੇ ਤੇ ਇਹ ਇਹਨਾਂ ਨੂੰ ਅਸੀਂ ਲੁੱਟਕ ਸੁੱਟ ਦੇ ਅੱਡੇ ਬਣਾ ਰੱਖੇ ਐ ਟੋਲ ਪਲਾਜੇ ਨਹੀਂ ਇਹ ਲੁੱਟ ਦੇ ਅੱਡੇ ਨੇ ਇਹ ਸਾਡੀ ਲੁੱਟ ਹੋ ਰਹੀ ਐ ਇੱਥੇ ਅਸੀਂ ਇਹ ਲੁੱਟ ਬੰਦ ਕਰਾਉਣੀ ਆ ਆਪਦੀ ਆਮ ਜਨਤਾ ਨੂੰ ਕਹਿੰਨੇ ਜਾਗੋ ਜਾਗੋ ਉੱਠੋ ਇਹਨਾਂ ਦਾ ਤਖਤਾ ਪਲਟিয়ে ਇਹ ਜਿਹੜੀ ਲੁੱਟ ਐ ਇਹਨੂੰ ਬੰਦ ਕਰੀਏ ਪੱਕੇ ਤੌਰ ਤੇ ਬਹਿਣਾ ਪਿਆ ਤਾਂ ਵੀ ਬੈਠਾਂਗੇ ਪਰ ਕਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨਦੇ ਅਸੀਂ ਟੋਲ ਨਹੀਂ ਚਲਾਉਂਦੇ ਨਾ ਸਾਡੀ ਰਣਨੀਤੀ ਇਹੀ ਆ ਚਾਹੇ ਸਾਨੂੰ ਇੱਥੇ ਬਹਿਣਾ ਪਵੇ ਚਾਹੇ ਨਾ ਬੈਠੀਏ ਪਰ ਇਹ ਟੋਲ ਨਹੀਂ ਚੱਲਣ ਦਿੰਦੇ ਸਾਨੂੰ ਸੁਣਾਇਆ ਕੀ ਕਹਿਣਾ ਚਾਹੁੰਗੇ ਜਿਹੜੀ ਮੀਟਿੰਗ ਕੀਤੀ ਜਾ ਰਹੀ ਜਿੱਥੇ ਵੀ ਨਹੀਂ ਬਟਕਿਆ ਦੇਖੋ ਜੀ 16 ਤਰੀਕ ਤੋਂ ਜਿਹੜਾ ਤਰਨਾ ਨਿਰੰਤਰ ਚੱਲ ਰਿਹਾ ਵਾ ਔਰ ਇਹ ਜਾਰੀ ਆ ਕਿਉਂਕਿ ਜਿਹੜੇ ਜਥੇਬੰਦੀ ਵੱਲੋਂ ਜਿਹੜੇ ਸਾਡੇ ਨਿਸ਼ਾਨ ਲਾਏ ਗਏ ਨੇ ਇਹ ਸਾਡੇ ਪੱਕੇ ਤੌਰ ਤੇ ਲੱਗੇ ਹੋਏ ਆ ਇਹ ਸਾਡੀ ਹਾਜ਼ਰੀ ਸਮਝੋ ਤੁਸੀਂ ਔਰ ਜੇ ਪੱਕੇ ਤੌਰ ਤੇ ਸਾਨੂੰ ਵੀ ਬਹਿਣਾ ਪਿਆ ਤਾਂ ਅਸੀਂ ਅੱਜ ਮੀਟਿੰਗ ਕਰਾਂਗੇ ਅਸੀਂ ਪੱਕੇ ਤੌਰ ਤੇ ਬੈਠਾਂਗੇ ਪਰ ਜਿਹੜੀ ਆ ਤੱਕੇਸ਼ਾਈ ਚੱਲ ਰਹੀ ਹੈ ਅਸੀਂ ਪੂਰੀ ਨਹੀਂ ਹੋਣ ਦਵਾਂਗੇ ਅਸੀਂ ਇਹ ਸੜਕਾਂ ਤੇ ਹੀ ਬੈਠੇ ਹੀ ਤਾਂ ਆਂ ਜੇ ਸਾਡੀ ਨਿਆਲੇ ਅਦਾਲਤ ਗੱਲਾਂ ਨਹੀਂ ਗੱਲ ਸਾਡੀ ਸੁਣ ਲਵੇ ਤਾਂ ਸਾਨੂੰ ਸੜਕਾਂ ਤੇ ਬਹਿਣ ਦੀ ਲੋੜ ਹੀ ਨਾ ਪਵੇ ਇਹ ਕਾਰਪੋਰੇਟ ਘਰਾਣੇ ਦੀ ਮਤਲਬ ਨਿਆਲੇ ਹੋਗੀ ਆ ਜਿਹੜੇ ਕੋਰਟ ਨੇ ਇਹਨਾਂ ਦੇ ਵੀ ਧੌਣ ਚ ਕੀਲਾ ਤਾਂ ਹੀ ਫਸਿਆ ਹੋਇਆ ਐਨਐਚਏ ਵਾਲਿਆਂ ਦੇ ਇਹਨਾਂ ਨੂੰ ਪਤਾ ਵੀ ਜਿਹੜੇ ਕਾਰਪੋਰੇਟ ਘਰਾਣੇ ਆ ਇਹ ਕੋਟਾਂ ਦੇ ਵਿੱਚ ਜਾਣਗੇ ਤੇ ਸਾਡੀ ਸੁਣਵਾਈ ਹੋਊਗੀ ਤੇ ਟੋਲ ਪਲਾਜ਼ੇ ਚੱਲ ਜਾਣਗੇ ਤੇ ਤੁਸੀਂ ਇਹ ਗੱਲ ਲਿਖੋ ਲੋਕੀ ਲੋਕੀ ਦਾ ਚਾਹੁੰਦੇ ਆ ਜਾਂ ਰੋਡ ਟੈਕਸ ਤੇ ਜਾਂ ਟੋਲ ਟੈਕਸ ਜਾਂ ਤਾਂ ਸਰਕਾਰ ਰੋਡ ਟੈਕਸ ਲੈ ਲਵੇ ਤੇ ਜਾਂ ਟੋਲ ਟੈਕਸ ਲੈ ਲਵੇ ਇਹ ਸਰਕਾਰ ਡਿਸਾਈਡ ਕਰੇ ਵੀ ਇਹਨੇ ਲੈਣਾ ਕੀ ਆ ਇਹ ਜਿਹੜੇ ਟੈਕਸ ਤੇ ਟੈਕਸ ਫੂਕੀ ਜਾਂਦੀ ਆ ਲੋਕਾਂ ਤੇ ਇਹ ਅਸੀਂ ਕੰਮ ਨਹੀਂ ਕਿ ਚੱਲਣ ਦਵਾਗੇ ਇਹ ਜਿਹੜਾ ਗਵਨ ਹੋ ਰਿਹਾ ਵੱਡੇ ਲੈਵਲ ਤੇ ਜਿਹੜੇ ਕਾਰਪੋਰੇਟ ਘਰਾਣਾ ਦੇ ਵਿਆਹ ਹੋ ਰਹੇ ਨੇ ਕਰੋੜਾ ਕਰੋੜਾ ਦੀਆਂ ਜਿਹੜੀਆਂ ਘੜੀਆਂ ਦਿੱਤੀਆਂ ਜਾ ਰਹੀਆਂ ਨੇ ਇਹ ਸਰਕਾਰ ਉਹਨਾਂ ਨੂੰ ਜਾ ਕੇ ਕਿਉਂ ਨਹੀਂ ਪੁੱਛਦੀ ਇਹ ਸਵਾਲ ਇਹ ਜਿਹੜੇ ਸਾਡੇ ਕਿਸਾਨ ਨੇ ਗਰਮੀ ਚ ਹਲ ਬੋਂਦੇ ਆ ਉਹ ਜਿਹੜੇ ਮਜ਼ਦੂਰ ਆ ਕੰਮ ਕਰਦੇ ਆ ਜਿਹੜੇ ਸਾਡੇ ਡਰਾਈਵਰ ਵੀਰ ਆ ਉਹ ਗੱਡੀਆਂ ਚਲਾਉਂਦੇ ਆ ਦਿਹਾੜੀਆਂ ਕਰਦੇ ਆ ਉਹ ਪੈਸਾ ਇਹ ਇੱਥੇ ਲੁੱਟਖੁੱਟ ਕਰਕੇ ਉਹਨਾਂ ਦੀ ਜੇਬਾਂ ਚ ਪਾ ਰਹੇ ਨੇ ਤੇ ਜਿਹੜੀ ਨਿਆਲੇ ਆ ਇਹ ਵੀ ਇਹ ਵੀ ਫਿਰ ਮੈਂ ਤਾਂ ਕਹਿੰਦਾ ਵੀ ਨਿਆਲੇ ਵੀ ਨਿਆਂ ਨਹੀਂ ਕਰ ਰਿਹਾ ਅਸੀਂ ਜਦ ਕਿਸੇ ਨਾਲ ਕੋਈ ਪੰਗਾ ਪੈਂਦਾ ਨਾ ਤਾਂ ਲੋਕੀ ਇਹ ਕਹਿ ਦਿੰਦੇ ਆ ਵੀ ਅਸੀਂ ਆਈ ਵਿਲ ਸੀ ਯੂ ਇਨ ਕੋਰਟ ਤੇ ਜੇ ਇਹ ਕੋਰਟ ਦੇ ਹਾਲਾਤ ਇਹ ਜੇ ਹੋਗੇ ਤੇ ਉਹ ਦਿਨ ਦੂਰ ਨਹੀਂ ਵੀ ਲੋਕਾਂ ਨੇ ਕੋਟਾਂ ਤੋਂ ਵੀ ਲੋਕਾਂ ਦਾ ਵਿਸ਼ਵਾਸ ਟੋਟਲ ਤੌਰ ਤੇ ਉੱਠ ਜਾਏਗਾ। ਕੋਰਟ ਦੀ ਗੱਲ ਕਿਹਨੇ ਕਿਹਾ ਸੀ ਕਿ ਅਸੀਂ ਇੱਕ ਅਪਲੀਕੇਸ਼ਨ ਵੀ ਭਾਈ ਹੈ ਜਿਹਦੇ ਵੀ ਜਿਾਸੀ ਸਾਨੂੰ ਕਾਡੀ ਬਣਾਇਆ ਜਾਵੇ। ਉਹਦੇ ਵਿੱਚ ਕੀ ਕਿਹਾ ਗਿਆ ਸੀ? ਕੋਰਟ ਨੇ ਜੀ ਉਹਦਣ ਸਾਡੀ ਸੁਣਵਾਈ ਨਹੀਂ ਕੀਤੀ ਹੈਗੀ। ਉਹਨਾਂ ਨੇ ਸਾਨੂੰ ਕਿਹਾ ਵੱਖਰੇ ਤੌਰ ਤੇ ਤੁਸੀਂ ਆਪ ਦੀ ਦੈਰ ਕਰ ਲਓ। ਵੀ ਤੁਸੀਂ ਆਪਣਾ ਪੱਖ ਰੱਖਣਾ ਰੱਖ ਸਕਦੇ ਹੋ ਤੁਸੀਂ ਰੱਖੋ। ਪਰ ਉਹ ਬਗੈਰ ਪੱਖ ਸੁਣੇ ਉਹਨਾਂ ਨੇ ਐਲਾਨ ਕਰਤਾ ਵੀ ਤੁਸੀਂ ਟੋਲ ਟੈਕਸ ਚ ਲਾ ਦਿਓ। ਟੋਲ ਟੈਕਸ ਦਾ ਇਹ ਚੱਲਣਾ ਤਾਂ ਚਾਹੀਦਾ ਇਹ ਪੱਕ ਸਾਡਾ ਸੁਣ ਕੇ ਇਹ ਸੁਣ ਫੈਸਲਾ ਲੈਣ ਫੇਰ ਚਲਾਉਣ ਇਹ ਤਾਂ ਫਿਰ ਪੱਕੇ ਤੌਰ ਤੇ ਪਤਾ ਲੱਗ ਰਿਹਾ ਵੀ ਜਿਹੜੀ ਕੋਰਟ ਆ ਇਹ ਤਾਂ ਫਿਰ ਕਾਰਪੋਰੇਟ ਘਰਾਣੇ ਦੀ ਗੱਲ ਹੀ ਸੁਣ ਰਹੀ ਆ ਜਿਹੜੀ ਕਹਿੰਦੀ ਆ ਵੀ ਹਾਂ ਆ ਤੁਹਾਨੂੰ ਦਿੱਤੇ ਜੀ ਮਹੀਨਾ ਦਿੱਤਾ ਪ੍ਰਸ਼ਾਸਨ ਕਹਿੰਦਾ ਵੀ ਮਹੀਨੇ ਦੇ ਵਿੱਚ ਤੁਸੀਂ ਆਪ ਦਾ ਟੋਲ ਪਲਾਜ਼ਾ ਚਲਾ ਦਿਓ ਬਗੈਰ ਪੱਕ ਸੁਣੇ ਕੋਈ ਫੈਸਲਾ ਦੇ ਦੇਵੇ ਤਾਂ ਆਪਾਂ ਮੰਨਾਂਗੇ ਉਹ ਚੀਜ਼ ਨੂੰ ਆਪਾਂ ਕਵਾਂਗੇ ਵੀ ਧੱਕਾ ਹੋ ਰਿਹਾ ਔਰ ਅਸੀਂ ਇਹ ਬਿਲਕੁਲ ਧੱਕਾ ਹੋਣ ਨਹੀਂ ਦੇਵਾਂਗੇ ਅਸੀਂ ਇਹ ਤੇ ਸੜਕਾਂ ਤੇ ਬੈਠੇ ਆ ਤੇ ਸਾਰੇ ਲੋਕ ਸਾਡੇ ਨਾਲ ਨੇ ਔਰ ਅਸੀਂ ਇੱਥੇ ਸੜਕਾਂ ਤੇ ਬੈਠਾਂਗੇ ਨਾ ਨਹੀਂ ਗੱਲ ਕਰੀਏ ਜਿੱਥੇ ਬੰਦੀਆਂ ਅਜੇ 40 ਦਿਨ ਹੋ ਗਿਆ ਗੱਡੋ ਟੋਟਾ ਕਰਦੇ ਆਂ ਆਪਾਂ ਗੱਲ ਕਰੀਏ ਮਾਂਜੂ ਕੋਰੋ ਦਾ ਜਿਹੜਾ ਆਰਡਰ ਜਿਹੜਾ ਆਰਡਰ ਦਿੱਤਾ ਗਿਆ ਕੋਲੰਦੇ ਕਿ ਮਤਲਬ ਜਿੱਥੇ ਬੰਦੀਆਂ ਉਹਨਾਂ ਦੇ ਫੈਸਲੇ ਸਵੀਕਾਰ ਨਹੀਂ ਕਰਦੀਆਂ ਜਿਹੜਾ ਅੱਜ ਫਿਰ ਟੋਲ ਉੱਤੇ ਕਿੱਥਾ ਪੜਾਉਣਾ ਦੇਖੋ ਜੀ ਜਥੇ ਬੰਦੀਆਂ ਨੂੰ ਰੋੜਾ ਤੇ ਲੋਕਾਂ ਨੂੰ ਸੜਕਾਂ ਤੇ ਕਿਉਂ ਬੈਣਾ ਪਿਆ ਕਿਉਂਕਿ ਨਿਆਂਇਲਾਤੋਂ ਲੋਕਾਂ ਦਾ ਵਿਸ਼ਵਾਸ ਉੱਡ ਗਿਆ ਔਰ ਆਪਾਂ ਦੇਖ ਹੀ ਰਹੇ ਆ ਬਗੈਰ ਕੋਈ ਦਲੀਲ ਸੁਣੇ ਫੈਸਲਾ ਦੇਣਾ ਕੋਰ ਦਾ ਮੈਂ ਕਹਿੰਦਾ ਵੀ ਇਹ ਤਾਂ ਸਾਫ਼ ਹੀ ਸਾਰਿਆਂ ਨੂੰ ਪਤਾ ਲੱਗ ਰਿਹਾ ਵੀ ਜਿਹੜੀ ਕੋਰਟ ਆ ਕਿਹੜੇ ਕਾਰਪੋਰੇਟ ਘਰਾਣੇ ਦੀ ਸੁਣਵਾਈ ਕਰ ਰਹੀ ਆ ਔਰ ਇਹ ੱੱਕਾ ਹੋ ਰਿਹਾ ਨਿਰੰਤਰ ਔਰ ਤੁਸੀਂ ਇਹ ਗੱਲ ਜ਼ਰੂਰ ਲਿਖਿਓ ਵੀ ਜਾਂ ਟੋਲ ਟੈਕਸ ਤੇ ਜਾਂ ਰੋਡ ਟੈਕਸ ਇਹ ਗੱਲ ਜ਼ਰੂਰ ਹੋਣੀ ਚਾਹੀਦੀ ਆ ਰੋਡ ਟੈਕਸ ਵੀ ਠੋਪੀ ਤੁਰੇ ਆਉਂਦੇ ਆ ਕਮਰਸ਼ੀਅਲ ਗੱਡੀਆਂ ਦੇ ਟੈਕਸ ੱਡ ਲਈ ਜਾਂਦੇ ਆ ਕਮਰਸ਼ੀਅਲ ਗੱਡੀਆਂ ਨੂੰ ਕੋਰ ਟੈਕਸ ੱਡ ਪਾਈ ਜਾਂਦੇ ਆ ਵਾਕਿਤ ਕਰਨਾ ਚਾਹੀਦਾ ਹੋਇਆ ਸਾਡੀ ਮੀਟਿੰਗ ਸਾਡਾ ਧਰਨਾ ਤਾਂ ਦੇਖੋ ਜੀ 16 ਤਰੀਕ ਤੋਂ ਚੱਲੀ ਆ ਔਰ ਇਹ ਜਾਰੀ ਰਹੂਗਾ ਜਦ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਜੇ ਕਹਿੰਦੇ ਆ ਨਾ ਵੀ ਟੋਲ ਪਲਾਇਆ ਚਲਾਵਾਂਗੇ ਤਾਂ ਇਹ ਚਲਾ ਕੇ ਦਿਖਾਉਣ ਅਸੀਂ ਆਵਾਂਗੇ ਇੱਥੇ ਖੜ੍ਹਾਂਗੇ ਅਸੀਂ ਅਸੀਂ ਸਾਨੂੰ ਇਹ ਬਹਿਣਾ ਵੀ ਪਿਆ ਅਸੀਂ ਤਾਂ ਬੈਠੇ ਹੀ ਸਾਡੇ ਨਿਸ਼ਾਨ ਲੱਗਿਆ ਹੋਇਆ ਅਸੀਂ ਬੈਠੇ ਆ ਉਦਣ ਦੇ ਸਾਡੇ ਰੋਜ਼ ਦੀ ਇੱਥੇ ਮਤਲਬ ਹਾਜ਼ਰੀ ਹੈਗੀ ਆ ਪਰ ਜੇ ਸਾਨੂੰ ਪੱਕੇ ਤੌਰ ਤੇ ਵੀ ਬਹਿਣਾ ਪਿਆ ਲੋਕ ਕਹਿਣਗੇ ਤਾਂ ਅਸੀਂ ਪੱਕੇ ਤੌਰ ਤੇ ਵੀ ਇੱਥੇ ਤੰਬੂ ਕੱਢ ਕੇ ਬਹਿ ਜਾਵਾਂਗੇ इस दुनिया की हर खबर सबसे पहले देखने के लिए फॉलो करें सर्वजन न्यूज़ YouTube Facebook Instagram और WhatsApp चैनल पर